ਨੂੰ ਜੀ ਤਕਰੀਬਨ 4:30 ਵਜੇ ਸਵੇਰੇ ਢਕੋਲੀ ਜਿਹੜਾ DPS school ਆ, ਉੱਥੋਂ ਦੇ ਕੋਲੋਂ ਉੱਥੋਂ ਇੱਕ ਰਾਹੁਲ ਨਾਮ ਦੇ ਵਿਅਕਤੀ ਤੋਂ ਸਵੇਰੇ 4:30 ਵਜੇ ਇੱਕ ਮੋਬਾਈਲ ਸਨੈਚ ਕੀਤਾ ਸੀ। ਚਾਰ ਮੋਟਰਸਾਈਕਲ ਸਵਾਰ ਆਏ ਸੀ, ਦੋ ਅਲੱਗ-ਅਲੱਗ ਮੋਟਰਸਾਈਕਲ ਤੇ। ਤੇ ਜਦੋਂ ਸਨੈਚਿੰਗ ਹੋਈ ਸੀ, ਬੜਾ ਰੂਡ ਤਰੀਕੇ ਨਾਲ ਸਨੈਚਿੰਗ ਕੀਤੀ ਗਈ ਸੀ। ਉਹਨਾਂ ਤੋਂ ਉਹਨਾਂ ਦੀ ਸਕੂਟਰੀ ਨੂੰ ਧੱਕਾ ਮਾਰ ਕੇ ਥੱਲੇ ਸਿੱਟਤਾ ਉਹਨਾਂ ਨੂੰ ਤੇ ਉਹਨਾਂ ਤੋਂ ਫੋਨ ਖੋਹ ਕੇ ਭੱਜ ਗਏ ਸੀਗੇ ਮੌਕੇ ਤੋਂ। ਤੇ ਉਸ ਦੇ ਸਬੰਧ ਦੇ ਵਿੱਚ ਹੀ ਸਾਡੀ CIA ਦੀ ਤੇ ਪੁਲਿਸ ਸਟੇਸ਼ਨ ਢਕੌਲੀ ਦੀ ਜੁਆਇੰਟ ਟੀਮ ਨੂੰ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਅਸੀਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਦੋ ਦੋਸ਼ੀ ਇਹਨਾਂ ਦੇ ਵਿੱਚੋਂ ਜੁਵੀਨਾਈਲ ਨੇ ਤੇ ਬਾਕੀ ਇਹਦੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ।
ਸਰ, ਕੀ ਕੋਈ ਰਿਕਵਰੀ ਹੋਈ ਇਹਦੇ ਵਿੱਚ?
ਹਾਂਜੀ, ਫਿਲਹਾਲ ਇਹਦੇ ਤੋਂ ਜਿਹੜਾ ਸੈਮਸੰਗ ਦਾ ਜਿਹੜਾ ਮੋਬਾਈਲ ਇਹਨਾਂ ਨੇ ਉਸ ਦਿਨ ਉਸ ਤੋਂ ਸਨੈਚ ਕੀਤਾ ਸੀ, ਇੱਕ ਤਾਂ ਉਹ ਰਿਕਵਰ ਹੋਇਆ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਫਿਲਹਾਲ ਜਿੰਨੀ ਕੁ ਅਜੇ ਤੱਕ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ, ਉਸ 'ਤੇ ਇਹਨਾਂ ਨੇ ਉਸੇ ਦਿਨ ਦੀਆਂ ਹੀ 12/9 ਦੀਆਂ ਸਵੇਰ ਸਵੇਰ ਦੀਆਂ ਹੀ ਤਿੰਨ ਵਾਰਦਾਤਾਂ ਮੰਨੀਆਂ। ਸਵੇਰੇ ਤਕਰੀਬਨ 2 ਵਜੇ ਪੰਜਾਬ ਹਰਿਆਣਾ ਬਾਰਡਰ ਤੇ ਹਰਿਆਣੇ ਵਾਲੀ ਸਾਈਡ ਤੋਂ ਇਹਨਾਂ ਨੇ ਇੱਕ ਕਿਸੇ ਤੋਂ ਬੈਗ ਸਨੈਚ ਕੀਤਾ, ਹਰਿਆਣੇ ਵਿੱਚ ਪੈਂਦਾ ਉਹ। ਸੈਕਿੰਡ ਇਹਨਾਂ ਨੇ ਇੱਕ ਵਾਰਦਾਤ ਜਿਹੜਾ ਰੇਲਵੇ ਰੋਡ ਤੇ ਉੱਥੇ ਇੱਕ ਵਾਰਦਾਤ ਕੀਤੀ ਸੀ, ਉੱਥੇ ਵੀ ਇਹਨਾਂ ਨੇ ਇੱਕ ਬੈਗ ਸਨੈਚ ਕੀਤਾ। ਤੇ ਥਰਡ ਇੰਸੀਡੈਂਸ ਉਹ ਸੀ ਜਿਹਦੇ ਵਿੱਚ ਅਸੀਂ 78 ਨੰਬਰ ਮੁਕੱਦਮਾ ਢਕੌਲੀ ਥਾਣੇ ਵਿੱਚ ਦਰਜ ਕੀਤਾ ਸੀ।
ਸਰ, ਜਿੱਦਾਂ ਤਿੰਨ ਬੈਗ, ਦੋ ਬੈਗ ਰਿਕਵਰ ਕੀਤੇ, ਉਹਨਾਂ ਵਿੱਚੋਂ ਕੋਈ ਰਿਕਵਰੀ ਹੋਈ ਹੈ ਕਿ ਕੁਝ ਮਿਲਿਆ ਹੈਗਾ?
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਜਿਹੜੇ ਬੈਗ ਰਿਕਵਰ ਅਸੀਂ ਕਰਨੇ ਹਾਲੇ ਤੱਕ ਬਾਕੀ ਨੇ ਜੀ। ਸਿਰਫ ਅਜੇ ਤੱਕ ਸਾਨੂੰ ਸੈਮਸੰਗ ਫੋਨ ਜਿਹੜਾ ਰਿਕਵਰ ਹੋਇਆ 78 ਨੰਬਰ ਮੁਕੱਦਮੇ ਵਿੱਚ ਜਿਹੜਾ ਇਹਨਾਂ ਨੇ ਖੋਇਆ ਸੀ, ਉਹ ਅਸੀਂ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ।
ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਜਿਹੜੇ ਚਾਰੋਂ ਦੇ ਚਾਰੋਂ ਦੋਸ਼ੀ ਨੇ, ਇਹਨਾਂ ਦੇ ਖਿਲਾਫ ਹਜੇ ਤੱਕ ਜਿੰਨੀ ਕੁ ਹੁਣ ਤੱਕ ਦੀ ਤਫਤੀਸ਼ ਹੋਈ ਹੈ, ਹਜੇ ਤੱਕ ਕੋਈ ਮੁਕੱਦਮਾ ਹੋਰ ਪਹਿਲਾਂ ਦਰਜ ਹੋਣਾ ਨਹੀਂ ਪਾਇਆ ਗਿਆ।
ਸਰ, ਚਾਰੇ ਰਹਿਣ ਵਾਲੇ ਕਿੱਥੋਂ ਦੇ ਨੇ ਜੀ ਚਾਰੇ?
ਚਾਰੇ ਚਾਰੇ ਜੀ ਬਿਸ਼ਨਪੁਰਾ ਪਿੰਡ ਦੇ ਰਹਿਣ ਵਾਲੇ ਨੇ, ਜ਼ੀਰਕਪੁਰ ਦੇ।
ਤੇ ਕੀ ਨਸ਼ੇ ਦੇ ਆਦੀ ਲੱਗਦੇ ਨੇ ਕਿ ਕੀ ਕਾਰਨ?
ਅਸੀਂ ਚਾਰੋਂ ਦੇ ਚਾਰੋਂ ਦੋਸ਼ੀਆਂ ਦਾ ਜੀ ਡੋਪ ਕਰਾਵਾਂਗੇ ਤੇ ਡੋਪ ਕਰਵਾਉਣ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਨਸ਼ੇ ਦੇ ਬਾਰੇ।
ਸਰ, ਇਹਨਾਂ ਦੀ ਬੈਕਗ੍ਰਾਉਂਡ, ਮਤਲਬ ਫੈਮਿਲੀ ਬੈਕਗ੍ਰਾਉਂਡ ਕਿਆ ਹੈ, ਜਿਹੜੇ ਕਿ ਇਹਨਾਂ ਦੀ ਪਹਿਲੀ ਵਾਰਦਾਤ ਵਿੱਚ ਹੀ ਤਿੰਨ ਚਾਰ ਵਾਰਦਾਤਾਂ ਇਕੱਠੀਆਂ ਕਰਨੀਆਂ?
ਅਸੀਂ ਜੀ ਇਹਦੇ ਤਫਤੀਸ਼ ਨਾ ਮੁੱਢਲੀ ਸਟੇਜ ਤੇ ਹੈ, ਜੋ ਜ਼ਿਆਦਾ ਡਿਟੇਲ ਹੈ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ। ਫੈਮਿਲੀ ਬੈਕਗ੍ਰਾਉਂਡ ਬਾਰੇ ਅਸੀਂ ਤੁਹਾਨੂੰ ਦੁਬਾਰਾ ਦੁਬਾਰਾ ਬਰੀਫ ਕਰਾਂਗੇ।
ਸਰ, ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਨੌਜਵਾਨ ਇੱਕ ਲੇਡੀਜ਼ ਕੋਲੋਂ ਚੈਨੀ ਖੋਹ ਕੇ ਫਰਾਰ ਹੁੰਦੇ ਨੇ, ਉਹਦੇ ਵਿੱਚ ਕੋਈ ਨਵਾਂ ਮੋੜ ਕੋਈ ਸਾਹਮਣੇ ਆਇਆ ਹੋਵੇ?
ਗਿੱਲ ਸਾਹਿਬ,
ਹਾਂਜੀ, ਪਹਿਲਾਂ ਅਸੀਂ ਸਸਪੈਕਟ ਕਰ ਰਹੇ ਸੀ ਇਹੀ ਦੋਸ਼ੀ ਹੋਣਗੇ ਸ਼ਾਇਦ ਉਸ ਮੁਕੱਦਮੇ ਦੇ ਵਿੱਚ, ਜਿਹਦੇ ਵਿੱਚ ਉਹ ਇੱਕ ਮੈਡਮ ਆਪਣੇ ਬੱਚੇ ਨੂੰ ਸਕੂਲ ਛੱਡਣ ਗਏ ਸੀ, ਸਕੂਲ ਦੇ ਬਾਹਰ ਵੀਡੀਓ ਵਾਇਰਲ ਹੋਈ ਸੀ। ਪਰੰਤੂ ਉਹਦੇ ਵਿੱਚ ਵੀ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗਾ, ਉਹ ਇਹਨਾਂ ਵੱਲੋਂ ਤਾਂ ਨਹੀਂ ਕੀਤੀ ਗਈ, ਬਟ ਉਸ ਵੀ ਮੁਕੱਦਮਾ ਦੀ ਤਫਤੀਸ਼ ਜਿਹੜਾ ਅਸੀਂ ਟਰੇਸ ਕਰਨ ਦੇ ਬਹੁਤ ਨੇੜੇ ਪਹੁੰਚ ਗਏ ਤੇ ਜਲਦੀ ਤੁਹਾਨੂੰ ਉਸ ਬਾਰੇ ਦੀ ਜਾਣਕਾਰੀ ਦੇ ਦੇਵਾਂਗੇ।
ਇੱਕ ਗਿੱਲ ਸਾਹਿਬ, ਇਸ ਤੁਸੀਂ ਕਹਿ ਰਹੇ ਹੋ ਦੋ ਅੰਡਰ ਅਡਲਟ ਨੇ, ਮਤਲਬ ਇਹ ਪਹਿਲੇ ਵੀ ਕਈ ਕੇਸਾਂ 'ਚ ਦੇਖਿਆ ਵੀ ਅੰਡਰ ਅਡਲਟ ਕਾਫੀ ਆ ਰਹੇ ਨੇ, ਇਹਨੂੰ ਕਿਵੇਂ ਸਮਝਦੇ ਵੀ ਨਸ਼ੇ ਦੀ ਕੋਈ ਮਤਲਬ?
ਜੁਵੀਨਾਈਲ।
ਜਿਵੇਂ ਦੋ ਮੁਕੱਦਮੇ, ਇਸ ਮੁਕੱਦਮੇ ਵੀ ਦੋ ਜੁਵੀਨਾਈਲ ਨੇ ਜੀ।
ਜੋ
ਜੁਵੀਨਾਈਲ ਨੂੰ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਜੀ, ਮੋਲਡ ਕਰਨਾ, ਛੋਟਾ ਬੱਚਾ ਹੁੰਦਾ ਜੀ, ਛੋਟੇ ਬੱਚੇ ਨੂੰ ਮੋਲਡ ਕਰਨਾ ਤਾਂ ਬਹੁਤ ਸੌਖਾ ਹੁੰਦਾ, ਇਹੀ ਇਹਦਾ ਕਾਰਨ ਹੋ ਸਕਦਾ ਜੀ।
ਨਹੀਂ ਇਸ ਨਹੀਂ, ਜਿਵੇਂ ਇਸ ਵਾਰਦਾਤ ਦਾ ਜਿਵੇਂ ਹੁਣ ਜੁਵੇਨਾਈਲ ਜਿਵੇਂ ਆ ਰਹੇ ਨੇ, ਇਹ ਹੁਣ ਮਤਲਬ ਕੋਈ ਐਸਾ ਕੇਸ ਨਹੀਂ ਵੀ ਜਿਸ 'ਚ ਜੁਵੇਨਾਈਲ ਨਾ ਆ ਰਿਹਾ ਹੋਵੇ, ਮਤਲਬ ਮੋਸਟਲੀ।
ਹਾਂਜੀ, ਬਿਲਕੁਲ ਠੀਕ ਹੈ ਜੀ। ਮੈਂ ਰੀਸੈਂਟਲੀ ਕਈ ਗੈਂਗਸਟਰ ਨਾਲ ਰਿਲੇਟਡ ਵਾਰਦਾਤਾਂ ਵੀ ਸੀ, ਜਿਵੇਂ ਹੁਣ ਇੱਕ ਡੇਰਾ ਬੱਸੀ ਵੀ ਹੁਣ ਪਿੱਛੇ ਜਿਹੇ ਹੋਈ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਸੀ।
ਜਿਹੜੇ ਨਾਬਾਲਗ ਬੱਚੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਜਿਹੜਾ ਇਹ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਸਰ, ਜਿਵੇਂ ਇੱਥੇ ਰਹਿ ਰਹੇ ਨੇ, ਇਹ ਪ੍ਰਵਾਸੀ ਨੇ ਜਾਂ ਇੱਥੇ ਪਰਮਾਨੈਂਟ ਪਹਿਲਾਂ ਦੇ ਰਹਿ ਰਹੇ ਨੇ?
ਨਹੀਂ, ਇਹਨਾਂ ਦਾ ਜਨਮ ਇੱਥੇ ਹੀ ਹੋਇਆ, ਇਹ ਇੱਥੋਂ ਦੇ ਰਹਿਣ ਵਾਲੇ ਨੇ। ਸਪਲੈਂਡਰ ਮੋਟਰਸਾਈਕਲ ਜਿਹਦੇ ਤੇ ਦੋ ਸਵਾਰ ਹੋ ਕੇ ਆਏ ਸੀ, ਉਹ ਰਿਕਵਰ ਕਰ ਲਿਆ। ਇੱਥੇ ਇੱਕ ਇਸ ਤੋਂ ਇਲਾਵਾ ਇਹਨਾਂ ਨੇ ਹੁਣ ਤੱਕ ਤਫਤੀਸ਼ 'ਚ ਇਹ ਵੀ ਦੱਸਿਆ ਵੀ ਇੱਕ ਇਹਨਾਂ ਕੋਲ ਇੱਕ ਹੋਰ ਚੋਰੀ ਦਾ ਮੋਟਰਸਾਈਕਲ ਵੀ ਹੈ, ਉਹ ਵੀ ਅਸੀਂ ਰਿਕਵਰ ਕਰ ਲਾਂਗੇ ਇਹਨਾਂ ਤੋਂ।
ਜਿਹੜੇ ਚੋਰੀ ਦੇ ਬਾਈਕ ਨੇ, ਉਹਨਾਂ ਦੇ ਕੋਈ ਵਾਲੀ ਵਾਰਸ ਨਹੀਂ?
ਨਹੀਂ ਜੀ, ਇਹ ਤਾਂ ਜਿਹੜਾ ਚੋਰੀ ਦਾ ਬਾਈਕ ਹਲੇ ਤਾਂ ਜੀ ਅੱਜ ਹੀ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਕੋਈ ਅੱਧਾ ਘੰਟਾ ਪਹਿਲਾਂ ਹੀ, ਤੇ ਜਿਹੜੇ ਅਸੀਂ ਤਫਤੀਸ਼ ਦੇ ਵਿੱਚ ਜੋ ਜਿਹੜੇ ਪਹਿਲਾਂ ਰਿਕਵਰ ਹੋਏ ਆ ਮੋਟਰਸਾਈਕਲ, ਉਹਨਾਂ ਸੰਬੰਧੀ ਤੁਹਾਨੂੰ ਦੁਬਾਰਾ ਤੋਂ ਜਾਣਕਾਰੀ ਦੇ ਦਾਂਗੇ ਮਾਲਕਾਂ ਬਾਰੇ।
ਸਰ, ਕਿੰਨੀ ਕੁ ਨਫਰੀ ਜਿਹੜੀ ਹੈ ਇੱਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੀ ਹੈ? ਨਫਰੀ ਪੰਜਾਬ ਪੁਲਿਸ ਦੀ ਕਿੰਨੀ ਕੁ PCR ਜਾਂ ਕਿੰਨੀ ਕੁ ਡਿਊਟੀ ਨਿਭਾ ਰਹੀ ਹੈ?
ਨਹੀਂ ਜੀ, ਪਹਿਲਾਂ ਸਾਡੇ ਮਤਲਬ ਹੁਣ ਅਸੀਂ ਰੀਸੈਂਟਲੀ ਸਾਡੇ ਇਕੱਲੇ ਮੋਹਾਲੀ ਜ਼ਿਲ੍ਹੇ ਜਿਹਦੇ ਵਿੱਚ ਰਾਤ ਨੂੰ 27 PCR ਚੱਲਦੀਆਂ ਨੇ ਹੁਣ, ਤੇ ਉਹ ਨਫਰੀ ਦੀ ਤਾਂ ਮੇਰਾ ਖਿਆਲ ਕੋਈ ਇਹੋ ਜਿਹੀ ਕਮੀ ਨਹੀਂ, ਬਟ ਗੱਲ ਇਹ ਹੈ ਥੋੜ੍ਹਾ ਏਰੀਆ ਜ਼ਿਆਦਾ ਡਿਵਰਸ ਹੋਣ ਕਰਕੇ ਆ ਰਹੀ ਹੈ, ਬਟ ਸਾਡੀ ਕੋਸ਼ਿਸ਼ ਜਾਰੀ ਹੈ ਤੇ ਜਲਦੀ ਅਸੀਂ ਕਾਬੂ ਵੀ ਪਾ ਲਵਾਂਗੇ।
ਸਰ, ਡਰਿੰਕ ਐਂਡ ਡਰਾਈਵ ਨੂੰ ਲੈ ਕੇ ਕੋਈ ਪੁਲਿਸ ਸਖਤੀ ਅੱਗੇ ਕਰਨ ਜਾ ਰਹੀ ਹੈ?
ਹਾਂਜੀ, ਡਰਿੰਕ ਐਂਡ ਡਰਾਈਵ ਨੂੰ ਲੈ ਕੇ ਸਾਡੀ ਲਗਾਤਾਰ ਹੀ ਕੰਪੇਨ ਚੱਲ ਰਹੀ ਹੈ ਜੀ ਕਾਰੋਬਾਰ ਦੇ ਨਾਮ ਤੇ, ਤੇ ਉਹ ਸਾਡਾ ਫਰਾਈਡੇ, ਸੈਟਰਡੇ ਤੇ ਸੰਡੇ ਤਿੰਨੋਂ ਦਿਨ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਆ ਡਰਿੰਕ ਐਂਡ ਡਰਾਈਵ ਦੇ ਸਪੈਸੀਫਿਕ ਨਾਕਾਬੰਦੀ ਕਰ ਰਹੇ ਹਾਂ। ਮੈਂ ਆਪ ਜਾਂਦਾ ਜੀ, ਦੋਨੇ SHO ਸਾਹਿਬਾਨ ਸਾਡੇ ਜਾ ਰਹੇ ਨੇ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਰਹੀ ਹੈ ਮਾਨਯੋਗ SSP ਸਾਹਿਬ ਦੇ ਹੁਕਮਾਂ ਤੇ।